ਮਿੱਤਰੋ, ਜਿਹੜੀ ਇਹ ਡਰਾਈਵਰੀ ਆ, ਸਭ ਤੋਂ ਵੱਧ ਡਰਾਈਵਰੀ ਆਹ ਦੇਖੋ, ਹੁਣ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਗਾ। ਤੇ ਗੱਡੀਆਂ ਨੇ ਦੋ ਬਾਈ, ਰਸਤਾ ਘੱਟ ਸੀਗਾ ਹਨਾ, ਕਿਹੜੇ ਹਿਸਾਬ ਦੇ ਨਾਲ ਇਹ ਲੰਘਾਈ ਇੱਕ ਗੱਡੀ। ਤੇ ਹੁਣ ਜਿਵੇਂ ਆਪਾਂ ਹੁਣ ਮੰਨ ਲਓ ਸੜਕ ਤੇ ਜਾਂਦੇ ਆਂਗੇ ਹਨਾ, ਤੇ ਹੁਣ ਰਸਤਾ ਮੂਹਰੇ ਘੱਟ ਹੁੰਦਾ ਗਾ ਤੇ ਆਪਾਂ ਨੂੰ ਐਂ ਹੁੰਦਾ ਯਾਰ ਵੀ ਸਾਈਡ ਕਿਵੇਂ ਦੇਵਾਂਗੇ। ਆਹ ਬੰਦੇ ਦੀ ਡਰਾਈਵਰੀ ਦੇਖਿਓ ਬਾਈ, ਮੈਂ ਸਾਰੀ ਵੀਡੀਓ ਤੁਹਾਨੂੰ ਦਿਖਾਉਣ ਲੱਗਿਆ। ਆ ਮੂਹਰੋਂ ਹੁਣ ਆ ਗਈ ਸੀ ਗੱਡੀ ਬਾਈ, ਗੱਡੀ ਆਉਣ ਦੇ ਕਾਰਨ ਰਸਤਾ ਸੀਗਾ ਘੱਟ, ਤੇ ਹੁਣ ਬੰਦੇ ਨੇ ਹੁਣ ਦਿਮਾਗ ਲਾਇਆ, ਦੂਜੇ ਨੇ ਗੱਡੀ ਸਾਈਡ ਤੇ ਕਰ ਲਈ, ਇਹਨੇ ਚਾੜ ਦੇਣੀ ਇੱਧਰ ਸਾਈਡ ਤੇ। ਮੰਨ ਲਓ ਵੀ ਆਹ ਕੰਧ ਵਗੈਰਾ ਬਣੀ ਵੀ ਆ, ਇਹ ਹੈ ਤਾਂ ਇਹ ਪੱਥਰਾਂ ਜਾਂਦੀ ਆ। ਤੇ ਇਸ ਤਰ੍ਹਾਂ ਗੱਡੀ ਚਾੜ ਕੇ ਬਾਈ, ਆਹ ਦੇਖੋ ਕਿਹੜੇ ਹਿਸਾਬ ਨਾਲ ਗੱਡੀ ਚਾੜੀ ਆ, ਤਿੰਨ ਟਾਇਰਾਂ ਤੇ, ਮਗਰਲਾ ਚੌਥਾ ਟਾਇਰ ਵੀ ਨਹੀਂ ਲੱਗਿਆ ਹੈਗਾ। ਉਹ ਹਿਸਾਬ ਨਾਲ ਗੱਡੀ ਇਹ ਲੰਘਾਈ ਆ। ਜਗ੍ਹਾ ਘੱਟ ਸੀਗੀ, ਉਹ ਬੰਦੇ ਨੇ ਸਾਈਡ ਤੇ ਲਾ ਲਈ, ਇਹਨੇ ਟੇਢੀ ਕਰਕੇ ਗੱਡੀ ਆ ਜਿਹੜੀ ਲੰਘਾ ਲਈ। ਆਹ ਦੇਖੋ ਹੁਣ, ਮੈਂ ਕਹਿੰਦਾ ਗੱਡੀ ਬਾਈ ਇਹ ਟੱਚ ਵੀ ਨਹੀਂ ਕਰਨੀ ਨਾਲ, ਇਹੋ ਜਿਹੇ ਹਿਸਾਬ ਨਾਲ ਲੰਘਾਈ ਆ ਗੱਡੀ। ਜਗ੍ਹਾ ਘੱਟ ਸੀ। ਇਹ ਪਹਾੜਾਂ ਵਾਲੇ ਲੋਕ ਕਰਦੇ ਹੀ ਨੇ ਬਾਈ, ਜਿਹੜੇ ਹੁਣ ਵਧੀਆ ਡਰਾਈਵਰ ਹੁੰਦੇ ਨਾ, ਉਹ ਗੱਡੀ ਐਂ ਲੰਘਾ ਲੰਘੂ ਲੈਂਦੇ ਆ। ਇਹ ਆਪਣੇ ਇਹ ਬਾਹਰਲੀ ਵੀਡੀਓ ਹੈ, ਚਾਈਨਾ ਚੂਨਾ ਦੀ ਹੋਊ ਸ਼ਾਇਦ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।